ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ Blog ਚੈਨਲ ਤੇ। ਤੇ ਅੱਜ ਬਈ ਆਪਾਂ ਤੁਹਾਨੂੰ ਵਿਖਾਉਣੇ ਆ ਮੀਂਹ ਦੇ ਰੰਗ ਤੇ ਨਾਲੇ ਜਿਹੜੇ ਪੱਠੇ ਵੱਢੇ ਆ, ਬਹੁਤ ਔਖੇ ਪੱਠੇ ਵੱਢੇ ਅੱਜ। ਤੇ ਇੱਕ ਐਂ ਨਾ ਵੱਢਣੇ ਬਹੁਤ ਹੁੰਦੇ ਆ, ਤੇ ਇੱਕ ਪਾਣੀ ਤੇ ਇੱਕ ਚਰੀ ਡਿੱਗ ਪਈ, ਉਹ ਆਪਾਂ ਤੁਹਾਨੂੰ ਵਿਖਾਉਣੇ ਆ, ਵੇਖੋ ਤੁਸੀਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਦੇਖੋ ਬਈ, ਇੱਥੋਂ ਵੱਢੇ ਆ, ਅੱਜ ਮੰਜਾ ਵੀ ਨਹੀਂ ਲੈ ਕੇ ਆਏ, ਸਿੱਧਾ ਆਉਣ ਸਾਰ ਵੱਢਣ ਲੱਗ ਗਏ। ਉਦੋਂ ਸੀਗਾ ਬੱਦਲ ਤੇ ਕਣੀਆਂ ਡਿੱਗਦੀਆਂ ਸੀ, ਹੁਣ ਧੁੱਪ ਕੱਢੀ ਖੜਾ ਕਿਤੇ ਕਿਤੇ, ਉਹ ਉਧਰ ਧੁੱਪ ਕੱਢੀ ਖੜਾ, ਇੱਥੇ ਵੀ ਚਿੱਟਾ ਜਿਹਾ ਹੋਇਆ ਪਿਆ। ਬਾਕੀ ਵੇਖੋ ਕੀ ਬਣਦਾ। ਆਹ ਪਾਣੀ ਖੜਾ ਤੇ ਆਹ ਆਪਾਂ ਬੀਜਣਾ ਸੀ ਮੱਕ, ਆਪਾਂ ਬੀਜਿਆ ਨਹੀਂ। ਜਦੋਂ ਮੀਂਹ ਦੱਸਿਆ ਵੀ 2-3 ਦਿਨ ਮੀਂਹ ਹੈ, ਆਪਾਂ ਫਿਰ ਰੋਕਤਾ ਸੀ ਕੰਮ। ਆਪਾਂ ਆਖਿਆ ਚੱਲ ਨਾ ਵੇਖ ਕੇ ਬੀਜਾਂਗੇ ਮੀਂਹ ਨੂੰ, ਤੇ ਮੀਂਹ ਪੈ ਗਿਆ ਬਈ, ਆਹ ਹੋ ਗਿਆ ਕੰਮ, ਦੁਬਾਰੇ ਵਾਹੁਣਾ ਪਊਗਾ ਇਹ। ਉਹ ਬਾਈ ਸੁੱਖਾ ਲੱਦੀ ਜਾਂਦਾ ਪੱਠੇ, ਆਪਾਂ ਵੇਖ ਕੇ ਆਉਣੇ ਆ ਪਾਣੀ, ਪੱਠੇ ਵੱਢ ਤੇ ਆਪਾਂ ਤੇ ਅੱਗੇ ਵੇਖ ਕੇ ਆਉਣੇ ਆਪਾਂ ਪਾਣੀ ਕਿੰਨਾ ਕੁ ਝੋਨੇ 'ਚ। ਇੱਥੇ ਇੱਕ ਹੋਰ, ਇੱਧਰ ਦੇਖੋ ਤੁਸੀਂ, ਆਹ ਪਹੀ ਦਾ ਥਾਂ, ਉਹ ਤੇ ਪਾਣੀ ਚੜ੍ਹਿਆ ਪਿਆ ਝੋਨੇ 'ਚ, ਇੰਨਾ ਮੀਂਹ ਪਿਆ। ਤੇ ਜੇ ਆਪਾਂ ਬਈ ਮੱਕ ਬੀਜ ਦਿੰਦੇ ਤੇ ਆਪਣੇ ਮੱਕ ਦਾ ਵੀ ਕੰਮ ਹੋ ਜਾਣਾ ਸੀ। ਆਪਾਂ ਜਿਹੜੀ ਰੂੜੀ ਲਿਆ ਕੇ ਸਿੱਟੀ ਸੀ। ਦੇਖੋ ਪਾਣੀ, ਮੀਂਹ ਰਾਤ ਵੀ ਆਇਆ ਤੇ ਕੱਲ੍ਹ ਵੀ ਪਈ ਗਿਆ, ਰੁਕ ਰੁਕ ਕੇ ਜੇ ਪਿਆ। ਚਲੋ ਪਰਮਾਤਮਾ ਨੇ ਕਿਰਪਾ ਰੱਖੀ ਵੀ ਬਾਹਲਾ ਨਹੀਂ ਸਿੱਟਿਆ ਹੱਦੋਂ, ਤੇ ਉਹ ਪਾਈ ਗਿਆ ਮੀਂਹ। ਇਹ ਝੋਨੇ 'ਚ ਤਾਂ ਪਾਣੀ ਠੀਕ ਹੀ ਹੈ। ਇੰਨੇ ਕੁ ਮੀਂਹ ਨਾਲ ਹੋਰ ਨਹੀਂ ਕੋਈ ਖਤਰਾ। ਪਾਣੀ ਨਾ ਜਦੋਂ ਵਾਹਣ ਭਰੇ ਹੋਣ ਤੇ ਐਂ ਮੀਂਹ ਜਿਹਾ ਪਈ ਜਾਏ ਲਗਾਤਾਰ ਜੇ ਵਾਂਗੂ, ਭਲਾ ਪਈ ਥੋੜ੍ਹਾ ਥੋੜ੍ਹਾ ਜਾਏ, ਫਿਰ ਨਾ ਜਿਹੜੇ ਵਾਹਣਾਂ ਦੀ ਢਾਲ ਆ, ਜਿਵੇਂ ਕਿਸੇ ਪਾਸੇ ਉੱਚੇ ਥੱਲੇ ਨੂੰ ਨੀਵੇਂ ਤੁਰੇ ਆਉਂਦੇ ਆ। ਸਾਡੇ ਇੱਥੇ ਹੈਗਾ, ਇੱਧਰਲੇ ਪਾਸੇ ਹੈਗਾ, ਤਾਂਹ ਵਾਲੇ ਪਾਸੇ, ਇੱਧਰ ਖਾਰੇ ਵਾਲਾ ਪਾਸਾ, ਇੱਧਰਲੇ ਪਾਸੇ ਢਾਲ ਆ ਪਿੰਡ ਨੂੰ, ਤੇ ਉਹ ਫਿਰ ਨਾ ਵੱਟਾਂ ਤਰੀ ਜਾਂਦੀਆਂ, ਇੱਕ ਦੂਜੇ ਦੀਆਂ ਵੱਟਾਂ ਤਰੀ ਜਾਂਦੀਆਂ। ਆਹ ਦੇਖੋ, ਪਾਣੀ ਇਹ 'ਚ ਚੜ੍ਹਨ ਲੱਗ ਪਿਆ। ਮੈਂ ਜਦੋਂ ਹੁਣੇ ਗੇੜਾ ਮਾਰ ਕੇ ਗਿਆ ਸੀ, ਉਦੋਂ ਪਾਣੀ ਬਹੁਤ ਘੱਟ ਸੀ ਇਹਦੇ 'ਚ, ਤੇ ਹੁਣ ਪਾਣੀ ਇਹਦੇ 'ਚ ਚੜ੍ਹ ਗਿਆ। ਆਹ ਖਾਲਾ ਭਰਿਆ ਖੜਾ ਆਏਂ ਆ ਬਈ। ਇਹ ਹੁਣ ਕੇਰਾਂ ਚੜ੍ਹੂਗਾ ਪਾਣੀ, ਇੱਕ ਵਾਰੀਆਂ ਤਾਂ ਹੈ।
ਪਾਣੀ ਐ ਨਾ ਬਈ ਤਾਂਹ ਜਦੋਂ ਚੱਲ ਪੈਂਦਾ ਤੇ ਫਿਰ ਉਹ ਕੇਰਾਂ ਤਾਂ ਆਉਂਦਾ ਹੀ ਆ, ਜਿੰਨਾ ਕੁ ਓਵਰ ਹੁੰਦਾ ਸਾਰਾ ਨਿਕਲ ਜਾਂਦਾ ਤੇ ਉਦੂੰ ਬਾਅਦ ਫਿਰ ਪਾਣੀ ਘਟਣ ਲੱਗਦਾ ਜਾਂ ਸੁੱਕਣ ਲੱਗਦਾ। ਫਿਰ ਉਹ ਥੋੜ੍ਹੇ ਵਾਹਣ ਨੂੰ ਪੀਣਾ ਔਖਾ ਹੋ ਜਾਂਦਾ। ਜਿਵੇਂ ਇਹ ਇੱਥੇ ਆ ਕੇ 2 ਕਿੱਲਿਆਂ 'ਚ ਜ਼ਿਆਦਾ ਡੁੰਮ ਲੱਗਦੇ ਆ ਤੇ ਉਹ ਫਿਰ 2 ਕਿੱਲਿਆਂ ਨੂੰ ਸਾਰੇ ਵਾਹਣਾਂ ਦਾ ਪਾਣੀ ਪੀਣਾ ਪੈਂਦਾ ਜਿੰਨਾ ਵਾਧੂ ਘਾਟੂ ਆਉਂਦਾ। ਆਹ ਦੇਖੋ ਖਾਲ 'ਚ ਪਾਣੀ ਖੜ੍ਹਾ, ਇਹ ਹਜੇ ਘੱਟ ਹੈ। ਜਿਵੇਂ ਜਿਵੇਂ ਪਾਣੀ ਤਾਂਹ ਆਊਗਾ ਉਵੇਂ ਪਾਣੀ ਇੱਧਰ ਵਧੂਗਾ। ਜਿਵੇਂ ਇੱਧਰ ਕੋਈ ਕਿਤੋਂ ਪਾਣੀ ਨਹੀਂ ਆਇਆ ਹਜੇ ਤੱਕ, ਆਹ ਪਾਣੀ ਜਮਾਂ ਸਹੀ ਆ, ਇਹ ਪੱਧਰ ਖੜ੍ਹਾ ਹੈ। ਜਿਵੇਂ ਜਿਵੇਂ ਪਰੋਂ ਤਾਂਹ ਢਾਲ ਆਈ ਜਾਂਦੀ ਹੈ ਤੇ ਪਾਣੀ ਥੱਲੇ ਨੂੰ ਆਈ ਜਾਂਦਾ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ, ਵਾਰੀਆਂ ਕੱਸੀ ਦੀਆਂ ਜਿਹੜੀਆਂ, ਉਹ ਵੀ ਹੁਣ ਮੋਘੇ ਤਾਂ ਬੰਦ ਹੁੰਦੇ ਨਹੀਂ, ਜੇ ਮੋਘੇ ਬੰਦ ਹੁੰਦੇ ਤਾਂ ਕੱਸੀ ਟੁੱਟਦੀ ਆ ਤੇ ਫਿਰ ਉਹ ਪਾਣੀ ਥੱਲੇ ਨੂੰ ਹੋਣਾ। ਲਓ ਵੀ ਪਾਣੀ ਹੌਲੀ ਹੌਲੀ ਖਾਲੇ 'ਚ ਤੁਰਨ ਲੱਗ ਪਿਆ। ਹੌਲੀ ਹੌਲੀ ਪਾਣੀ ਵੀ ਇੱਧਰੋਂ ਵਧ ਗਿਆ ਤੇ ਪੁੱਠੇ ਪਾਸੇ ਨੂੰ ਜਾਣ ਲੱਗ ਪਿਆ ਖਾਲ 'ਚ। ਚਲੋ ਸ਼ਾਮ ਤੱਕ ਲੱਗੂ ਪਤਾ ਕੀ ਬਣਦਾ। ਇੱਧਰ ਜਿੱਧਰ ਪਾਣੀ ਪਾਸਿਓਂ ਨਹੀਂ ਆਉਂਦਾ, ਉੱਧਰ ਜਮਾਂ ਸੈੱਟ ਆ ਕੰਮ। ਜਿੱਧਰ ਪਾਸਿਓਂ ਆਉਂਦਾ, ਉੱਧਰੋਂ ਹੀ ਚੜ੍ਹਦਾ ਪਾਣੀ। ਆਹ ਦੇਖੋ ਬਈ, ਕਿੱਥੇ ਕਿੱਥੇ ਤੱਕ ਝੋਨੇ ਤੇ ਪਾਣੀ ਆ ਗਿਆ। ਉਹਦਾ ਡੁੱਬ ਗਿਆ, ਥੋੜ੍ਹਾ ਥੋੜ੍ਹਾ ਦੀਂਹਦਾ ਨੀਵਾਂ ਜਿਹਾ। ਕੀ ਕਹਿ ਸਕਦੇ ਆ?
ਕਿੰਦੇ ਕੁ ਉੱਚੇ ਪੱਠੇ? ਪੱਠੇ ਤਾਂ ਉੱਚੇ ਹੈਗੇ। ਤੇ ਛਿੱਟੇ ਤਾਂ ਮਾਰੂਗਾ ਨਾ।
ਛਿੱਟੇ ਬੜਾ ਤੇਜ਼ ਤੋਰਾਂਗੇ ਤਾਂ ਮਾਰੂਗਾ ਹੀ।
ਚੱਲ ਫਿਰ ਆ ਕਰੀਏ ਸਟਾਰਟ। ਕੀ ਫੋਨ ਕੀਤਾ ਸੀ?
ਮੈਂ ਲਾਇਆ ਸੀ ਭਾਣਜੇ ਨੂੰ, ਉਹ ਪਤਾ ਨੀ ਕਿਹੜਾ ਕਰੀ ਜਾਂਦਾ ਗੱਲ, ਕਹਿੰਦੇ ਬੜਾ ਪਾਣੀ ਫਿਰਦਾ ਭਰਤੇ।
ਕੀ ਆਂਹਦੇ?
ਹੈ ਨਹੀਂ, ਆਪਣੇ ਇੱਧਰ ਤਾਂ ਹੈ ਨਹੀਂ ਪਾਣੀ ਭੋਰਾ ਵੀ।
ਉਹਦਾ ਵੀ ਉਹ ਵੱਟ ਦੇ ਬਰਾਬਰ ਹੋਣ ਵਾਲਾ 1.5 ਕਿੱਲੇ ਦਾ। ਕਿੱਲੇ ਜੀ ਦੇ।
ਨਹੀਂ, ਕਿੱਧਰੋਂ ਆਉਂਦਾ ਪਾਣੀ?
ਇਹ ਪਾਣੀ ਸਮਝ ਨਹੀਂ ਲੱਗਦੀ, ਤਾਂ ਇਹਨਾਂ ਦੀ ਵੱਟ ਤਾਂ ਨਹੀਂ ਤਰਦੀ। ਅਮਰ ਤੇ ਇਹਦਾ ਵਾਹਣ ਯਾਰ ਬਾਹਲਾ ਭਰਿਆ ਜੀ। ਪਾਣੀ? ਮੈਂ ਤਾਂ ਆਈਂ ਆਇਆ, ਉਹ ਉੱਥੋਂ ਉੱਤੋਂ ਦੀ ਆਏ। ਉਹ ਬੰਨ੍ਹ ਗਿਆ ਹੂੰ ਤਾਂ ਹੁਣ। ਟੱਪ ਜਾਂਦੇ।